ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਮੈਂ ਤੁਹਾਡੇ ਨਾਲ ਵਿਚਾਰ ਕਰਨ ਲੱਗਾ, ਇਹ ਹਰ ਕਿਸੇ ਇਨਸਾਨ ਦੇ ਨਾਲ ਰਿਲੇਟਡ ਹੈ, ਭਾਵੇਂ ਕਿਸੇ ਵੀ ਧਰਮ ਦਾ ਹੋਵੇ। ਤੇ ਇਹ ਜਿਹੜੀ ਵਿਚਾਰ ਹੈ, ਤੁਹਾਡੇ ਸਾਰਿਆਂ ਲਈ ਬਹੁਤ ਕੰਮ ਦੀ ਹੋਏਗੀ। ਕਈ ਜਾਣੇ ਜਿਵੇਂ ਕਹਿ ਦਿੰਦੇ ਆ ਵੀ ਉਹ ਫਲਾਣਾ ਬੜੀ ਭਗਤੀ ਕਰਦਾ, ਬੜੀ ਬਾਣੀ ਪੜ੍ਹਦਾ, ਰੋਜ਼ ਇੰਨਾ ਇੰਨਾ ਨਿਤਨੇਮ ਹੈ। ਪਰ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਾਂਗੇ ਵੀ ਕੀ ਉਹ ਵਾਕਈ ਭਗਤੀ ਕਰ ਰਿਹਾ ਜਾਂ ਉਹ ਕੀ ਕਰ ਰਿਹਾ, ਤੇ ਭਗਤੀ ਹੁੰਦੀ ਕਿਵੇਂ ਆ? ਤੇ ਸਭ ਤੋਂ ਪਹਿਲੀ ਗੱਲ ਤੇ ਇਹ, ਜੇ ਇਸ ਗੱਲ ਨੂੰ ਸਮਝਣਾ, ਭਗਤੀ ਨੂੰ ਸਮਝਣਾ, ਤੇ ਮੌਤ ਨੂੰ ਥੋੜ੍ਹਾ ਜਿਹਾ ਸਮਝਣਾ ਪਏਗਾ ਵੀ ਮਰਦਾ ਕੌਣ ਹੈ। ਫੋਰ ਐਗਜ਼ਾਮਪਲ, ਜਿਵੇਂ ਜਦੋਂ ਕੋਈ ਮਰਦਾ, ਕਿਹੜੀ ਚੀਜ਼ ਮਰਦੀ ਹੈ? ਕੀ ਸਰੀਰ ਮਰ ਜਾਂਦਾ? ਕੀ ਆਤਮਾ ਮਰ ਜਾਂਦੀ ਹੈ? ਤੇ ਜੇ ਸੱਚ ਪੁੱਛੋ ਤੇ ਦੋਵਾਂ ਚੋਂ ਕੋਈ ਵੀ ਨਹੀਂ ਮਰਦਾ। ਨਾ ਆਤਮਾ ਮਰਦੀ ਹੈ, ਨਾ ਸਰੀਰ ਮਰਦਾ। ਹਾਂ, ਜੇ ਕਿਸੇ ਦੀ ਧੌਣ ਵੱਖ ਹੋ ਜਾਵੇ, ਉਹ ਜੋੜਨੀ ਔਖੀ ਆ, ਪਰ ਡਾਕਟਰ ਜੋੜ ਵੀ ਦਿੰਦੇ ਆ, ਜੇ ਟਾਈਮ ਦੇ ਨਾਲ ਇੱਕਦਮ ਉਹ ਟਾਈਮ ਮਿਲ ਜੇ, ਜੋੜੀ ਜਾ ਸਕੇ ਕਿਸੇ ਤਰੀਕੇ, ਖੂਨ ਸਾਰਾ ਵਹਿ ਨਾ ਜਾਵੇ। ਪਰ ਮੈਂ ਰੈਗੂਲਰ ਡੈਥ ਦੀ ਗੱਲ ਕਰ ਰਿਹਾ। ਜਿਵੇਂ ਕਿਸੇ ਦੇ ਗੋਲੀ ਵੱਜੇ, ਦਿਲ ਪਾਟ ਜਾਵੇ, ਉਹ ਤੇ ਉਹ ਬਾਡੀ ਫਿਕਸ ਹੋਣੀ ਮੁਸ਼ਕਲ ਹੋ ਜਾਂਦੀ ਹੈ। ਪਰ ਮੈਂ ਰੈਗੂਲਰ ਡੈਥ ਦੀ ਗੱਲ ਕਰ ਰਿਹਾ ਵੀ ਜਿਵੇਂ ਮੰਨ ਲਓ ਬੰਦਾ ਕੋਈ ਪਿਆ ਆ, ਉਹ ਮਰ ਗਿਆ, ਸਰੀਰਕ ਉਹਦਾ ਕੋਈ ਨੁਕਸਾਨ ਨਹੀਂ ਹੋਇਆ। ਤੇ ਬਥੇਰੇ ਬੰਦੇ ਤੁਸੀਂ ਦੇਖੇ ਹੋਣੇ ਆ, YouTube ਤੇ ਸਰਚ ਕਰ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਵੀ ਕਈ ਬੰਦੇ ਮਰ ਕੇ ਜੀਂਦੇ ਹੋਏ ਆ। ਜਿਵੇਂ ਮਰ ਜਾਂਦੇ ਆ, ਡਾਕਟਰ ਡਿਕਲੇਅਰ ਕਰ ਦਿੰਦੇ ਆ ਵੀ ਇਹ ਮਰ ਗਿਆ, ਪਰ ਉਹ ਕੁਝ ਘੰਟਿਆਂ ਬਾਅਦ ਜਾਂ ਕੁਝ ਸਮੇਂ ਬਾਅਦ ਫੇਰ ਜੀਂਦੇ ਹੋ ਗਏ। ਉਹ ਕਿੱਥੋਂ ਜਾ ਕੇ ਆਏ, ਉਹ ਵੀ ਇਹਨਾਂ ਸਟੋਰੀਆਂ ਕਈਆਂ ਨੇ ਦੱਸੀਆਂ ਹੋਈਆਂ ਵੀ ਅਸੀਂ ਉਹ ਹੈਵਨ ਦਾ ਜਾਂ ਉੱਥੇ ਜਿੱਥੇ ਹਿਸਾਬ ਕਿਤਾਬ ਹੁੰਦਾ ਜਾਂ ਕਈ ਗੱਲਾਂ ਵੀ ਅਸੀਂ ਦੇਖੀਆਂ, ਉਹ ਦੇਖ ਕੇ ਆਏ ਉਹ ਚੀਜ਼ਾਂ। ਪਰ ਆਪਾਂ ਉੱਧਰ ਨੂੰ ਨਹੀਂ ਜਾਣਾ, ਆਪਾਂ ਇੱਥੇ ਮੌਤ ਤੇ ਹੀ ਰਹਿਣਾ। ਸੋ ਕੁਝ ਘੰਟਿਆਂ ਬਾਅਦ ਜੀਂਦੇ ਹੋ ਗਏ, ਪਰ ਹਾਲਾਂਕਿ ਡਾਕਟਰ ਨੇ ਸਰੀਰ ਤੇ ਡਿਕਲੇਅਰ ਕਰ ਦਿੱਤਾ ਸੀ ਵੀ ਇਹ ਮਰ ਗਿਆ, ਖਤਮ ਹੋ ਚੁੱਕੀ ਕਹਾਣੀ, ਪਰ ਉਹ ਜੀਂਦਾ ਹੋ ਗਿਆ। ਇਹਦਾ ਮਤਲਬ ਹੈ ਵੀ ਸਰੀਰ ਵੀ ਨਹੀਂ ਮਰਿਆ ਤੇ ਆਤਮਾ ਤੇ ਕਦੇ ਵੀ ਨਹੀਂ ਮਰਦੀ, ਅਮਰ ਹੈ। ਫਿਰ ਮਰੀ ਕਿਹੜੀ ਚੀਜ਼?
ਤੇ ਇਸ ਗੱਲ ਨੂੰ ਸਮਝਣਾ ਪਏਗਾ, ਕਿਉਂਕਿ ਗੁਰੂ ਸਾਹਿਬ ਨੇ ਕਿਹਾ, "ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੈਣ ਕਾ, ਤਉ ਆਓ ਹਮਾਰੇ ਪਾਸ।" ਸੋ ਇੱਕ ਇੱਥੇ ਛੋਟੀ ਜਿਹੀ ਸਾਖੀ ਤੁਹਾਨੂੰ ਹੋਰ ਸੁਣਾ ਦਾਂ। ਜਿਵੇਂ ਮਛੰਦਰ ਨਾਥ ਸੀ, ਗੋਰਖਨਾਥ ਸੀ, ਗੁਰੂ ਨਾਨਕ ਦੇਵ ਜੀ ਨੂੰ ਵੀ ਮਿਲੇ। "ਸੁਣ ਮਛੰਦਰਾ ਨਾਨਕ ਬੋਲੇ", ਇੱਦਾਂ ਕਰਕੇ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦੇ ਆ, ਚਰਚਾ ਹੋਈ। ਤੇ ਮਛੰਦਰ ਨਾਥ ਦਾ ਚੇਲਾ ਸੀ ਗੋਰਖਨਾਥ। ਸੋ ਉਹ ਇਸ ਵਿਧੀ ਨੂੰ ਜਾਣਦਾ ਸੀਗਾ ਵੀ ਸਰੀਰ ਦੇ ਵਿੱਚੋਂ ਨਿਕਲ ਜਾਣਾ ਤੇ ਕਿਤੇ ਹੋਰ ਵੀ ਚਲੇ ਜਾਣਾ। ਕਈ ਜੋਗੀ ਜਾਂ ਕਈ ਹੁੰਦੇ ਆ ਬਥੇਰੇ ਜਿਹੜੇ ਇਸ ਵਿਧੀ ਨੂੰ ਜਾਣ ਸਮਝ ਜਾਂਦੇ ਆ, ਔਰ ਇਹ ਪੋਸੀਬਲ ਹੈ। ਜਿਵੇਂ ਉਹ ਉਹਨਾਂ ਦੀ ਗੱਲ ਲਾ ਲਓ ਵੀ ਉਹ ਜਾਣਦੇ ਤਾਂ ਨਹੀਂ ਸੀ, ਪਰ ਉਹ ਕਹਿ ਤਾ ਵੀ ਮਰ ਗਿਆ, ਜਾਂ ਉੱਤੋਂ ਉਹਨਾਂ ਨੇ ਕਹਿ ਤਾ ਵੀ ਗਲਤ ਬੰਦਾ ਲੈ ਆਏ, ਇਹਨੂੰ ਵਾਪਸ ਛੱਡ ਕੇ ਆਓ, ਫੇਰ ਜੀਂਦਾ ਹੋ ਗਿਆ। ਆਮ ਹੀ ਨੇ, ਯੂਟਿਊਬ ਤੇ ਤੁਹਾਨੂੰ ਕਈ ਸਟੋਰੀਆਂ ਮਿਲ ਜਾਣਗੀਆਂ ਜਿਹੜੇ ਮਰ ਕੇ ਜੀਂਦੇ ਹੋਏ ਆ। ਸੋ ਆਤਮਾ ਦੁਬਾਰੇ ਵਿੱਚ ਪਾ ਤੀ ਸਰੀਰ ਦੇ ਤੇ ਸਰੀਰ ਉੱਠ ਕੇ ਬਹਿ ਗਿਆ, ਉੱਦਾਂ ਸਰੀਰ ਡੈੱਡ ਸੀਗਾ। ਸੋ ਜਿਹੜਾ ਮਛੰਦਰ ਨਾਥ ਸੀ, ਉਹਨੇ ਕੀ ਕੀਤਾ ਵੀ ਆਨੰਦ ਲੈਣ ਦੇ ਲਈ, ਦੁਨਿਆਵੀ ਆਨੰਦ ਲੈਣ ਦੇ ਲਈ ਆਪਣੀ ਬਾਡੀ ਵਿੱਚੋਂ ਨਿਕਲ ਕੇ ਕਿਤੇ ਤੁਰਿਆ ਫਿਰਦਾ ਸੀਗਾ ਤੇ ਉੱਥੇ ਇੱਕ ਰਾਜੇ ਦੀ ਡੈਥ ਹੋਈ, ਰਾਜਾ ਮਰ ਗਿਆ ਸੀ ਤੇ ਉਹਨੇ ਆਪਣੀ ਆਤਮਾ ਉਸ ਰਾਜੇ ਦੇ ਵਿੱਚ ਵਾੜ ਲਈ ਤੇ ਉਹ ਰਾਜ ਦੇ ਸਾਰੇ ਸੁੱਖ ਭੋਗਣ ਲੱਗ ਪਿਆ। ਤੇ ਜਿਹੜਾ ਉਹਦਾ ਚੇਲਾ ਸੀਗਾ ਗੋਰਖਨਾਥ, ਉਹ ਲੱਭਦਾ ਫਿਰੇ ਵੀ ਕਿੱਥੇ ਗਿਆ ਮਛੰਦਰਨਾਥ, ਕਿਤੇ ਲੱਭਦਾ ਨਹੀਂ। ਫਿਰ ਉਹਨੇ ਆਪਣੀ ਸੁਰਤੀ ਬਿਰਤੀ ਨਾਲ ਵੇਖਿਆ, ਉਹਨੂੰ ਪਤਾ ਲੱਗਿਆ ਵੀ ਲੈ ਇਹ ਤੇ ਉਹ ਰਾਜੇ ਦੀ ਬਾਡੀ ਦੇ ਵਿੱਚ ਵੜਿਆ ਫਿਰਦਾ ਤੇ ਆਨੰਦ ਮਾਣ ਰਿਹਾ। ਫਿਰ ਉੱਥੇ ਉਹ ਰਾਜੇ ਨੂੰ ਮਿਲਣ ਗਿਆ। ਫਿਰ ਉੱਥੇ ਜਾ ਕੇ ਉਹਨੇ ਬੋਲ ਉਚਾਰੇ ਵੀ ਸੁਣ ਮਛੰਦਰਾ, ਨਹੀਂ, ਜਾਗ ਮਛੰਦਰਾ ਗੋਰਖ ਆਏ। ਉੱਥੇ ਜਾ ਕੇ ਉਹਨੇ ਬੋਲ ਉਚਾਰੇ, ਜਾਗ ਮਛੰਦਰਾ ਗੋਰਖ ਆਏ। ਤੇ ਜਿਹੜਾ ਮਛੰਦਰਨਾਥ ਸੀ ਵੀ ਉਹ ਸ਼ਰਮ ਦਾ ਮਾਰਾ ਉਹ ਬਾਡੀ ਨੂੰ ਛੱਡ ਕੇ ਫੇਰ ਚਲਾ ਗਿਆ, ਉਹ ਬਾਡੀ ਫੇਰ ਡੈੱਡ ਹੋ ਗਈ। ਯਾਨੀ ਕਿ ਉਹ ਬਾਡੀ ਨੂੰ ਪਹਿਲਾਂ ਉਹ ਇਨਸਾਨ ਨੇ ਜੀਆ, ਰਾਜੇ ਨੇ ਜੀਵਿਆ। ਤੇ ਫੇਰ ਜਦੋਂ ਉਹ ਰਾਜਾ ਮਤਲਬ ਕਿ ਮਰ ਗਿਆ, ਨਿਕਲ ਗਿਆ, ਚਲ ਗਿਆ, ਮਰਿਆ ਕੌਣ, ਉਹ ਉਹਦੇ ਉੱਥੇ ਮੈਂ ਤੁਹਾਨੂੰ ਲਿਆਉਣਾ। ਤੇ ਫੇਰ ਜਿਹੜਾ ਸੀਗਾ ਉਹਦੇ ਅੰਦਰ ਮਛੰਦਰਨਾਥ ਆ ਵੜਿਆ, ਫਿਰ ਉਹਨੇ ਕਈ ਸਾਲ ਉਹ ਬਾਡੀ ਨੂੰ ਜੀਆ, ਕਈ ਸਾਲ ਕਹਿ ਲਓ, ਕੁਝ ਮਹੀਨੇ ਕਹਿ ਲਓ, ਜਿੰਨਾ ਵੀ ਟਾਈਮ ਕਹਿ ਲਓ। ਤੇ ਫਿਰ ਗੋਰਖਨਾਥ ਨੇ ਜਦੋਂ ਜਾ ਕੇ ਇਹ ਗੱਲ ਕਹੀ, ਜਾਗ ਮਛੰਦਰਾ ਗੋਰਖ ਆਏ, ਫਿਰ ਉਹ ਸ਼ਰਮ ਦਾ ਮਾਰਾ ਉਹ ਵੀ ਨਿਕਲ ਕੇ ਚਲ ਗਿਆ, ਬਾਡੀ ਫੇਰ ਡੈੱਡ ਹੋ ਗਈ। ਪਰ ਜੇ ਉਹਦੇ 'ਚ ਕੋਈ ਤੀਜਾ ਵੀ ਆਣ ਕੇ ਵੜਨਾ ਚਾਹੁੰਦਾ ਹੁੰਦਾ, ਉਹ ਬਾਡੀ ਨੂੰ ਜੀਣਾ ਚਾਹੁੰਦਾ ਹੁੰਦਾ, ਜੀ ਸਕਦਾ ਸੀ।
ਇਸੇ ਕਰਕੇ ਵੀ ਜਿਹੜਾ ਮਹਾਰਾਜ ਨੇ ਇਹ ਬਣਾਇਆ ਵੀ ਸਸਕਾਰ ਕਰਨਾ ਜ਼ਰੂਰੀ ਹੈ, ਉਹ ਜ਼ਰੂਰੀ ਆ। ਦੂਜਾ, ਉਹ ਆਤਮਾ ਦਾ ਵੀ ਸਰੀਰ ਤੋਂ ਮੋਹ ਭੰਗ ਹੁੰਦਾ। ਟੂਕ ਮਾਤਰ ਇਹ ਵੀ ਤੁਹਾਨੂੰ ਦੱਸਦਾ, ਜਿਵੇਂ ਅਸੀਂ 10-15 ਸਾਲ ਕਿਸੇ ਘਰ 'ਚ ਰਹੇ ਹੋਈਏ, ਕਿਤੇ ਵੀ ਉਹਦੇ ਲਾਗੋਂ ਲੰਘੀਏ ਜਾਂ ਜਾਈਏ, ਯਾਰ ਆਉਂਦਾ ਵੀ ਇੱਥੇ ਰਹੇ ਸੀ, ਇੰਨਾ ਸਮਾਂ ਬਿਤਾਇਆ, ਜਾਂ ਉਹ ਘਰ ਨੂੰ ਦੇਖ ਕੇ ਆਈਏ ਪੁਰਾਣੇ ਘਰ ਨੂੰ। ਇੱਦਾਂ ਹੀ ਇਹ ਆਤਮਾ ਦਾ ਘਰ ਆ ਸਰੀਰ, ਜਿਹਦੇ 'ਚ ਇੰਨੇ ਸਾਲ ਇਹ ਜੀਵੀ ਤੇ ਇਹਦੇ ਨਾਲ ਮੋਹ ਪਿਆਰ ਰਹਿੰਦਾ ਉਹ ਮਨ ਦਾ। ਤੇ ਹੁਣ ਸਮਝਣਾ ਪਏਗਾ ਥੋੜ੍ਹਾ ਜਿਹਾ ਮਨ ਬਾਰੇ। ਸੋ ਹੋਪ ਤੁਹਾਨੂੰ ਸਮਝ ਲੱਗ ਗਈ ਹੋਏਗੀ ਵੀ ਨਾ ਤੇ ਸਰੀਰ ਮਰਦਾ, ਇਹ ਸਰੀਰ ਨੂੰ ਫੇਰ ਜਿੰਦਾ ਕੀਤਾ ਜਾ ਸਕਦਾ ਜੇ ਇਹਦੇ 'ਚ ਆਤਮਾ ਵਾੜ ਦਿੱਤੀ ਜਾਏ, ਚਾਹੇ ਉਹੀ ਵਾੜ ਦਿੱਤੀ ਜਾਏ, ਚਾਹੇ ਕਿਸੇ ਹੋਰ ਦੀ ਵੀ ਵਾੜ ਦਿੱਤੀ ਜਾਏ। ਹਾਂਜੀ, ਤੇ ਆਤਮਾ ਤੇ ਸਦਾ ਅਮਰ ਆ, ਫਿਰ ਮਰਿਆ ਕੌਣ? ਤੇ ਸਿੱਧ ਗੋਸ਼ਟ ਦੇ ਵਿੱਚ ਉਹ ਸਵਾਲ ਪੁੱਛਦੇ ਆ ਮਹਾਰਾਜ ਸਾਹਿਬ ਨੂੰ, ਜਾ ਇਹ ਹਿਰਦਾ ਦੇਹ ਨਾ ਹੋਤੀ ਤਾਂ ਮਨ ਕੈਠੇ ਰਹਤਾ। ਵੀ ਜਦੋਂ ਇਹ ਹਿਰਦਾ ਦੇਹ ਨਹੀਂ ਹੁੰਦੀ, ਮਨ ਕਿੱਥੇ ਰਹਿੰਦਾ ਸੀ? ਤੇ ਮਹਾਰਾਜ ਸਾਹਿਬ ਉਹਨਾਂ ਨੂੰ ਜਵਾਬ ਦਿੰਦੇ ਆ, ਹਿਰਦਾ ਦੇਹ ਨਾ ਹੋਤੀ ਅਉਧੂ ਤੋ ਮਨ ਸੁੰਨ ਰਹੇ ਬੈਰਾਗੀ। ਇਹ ਸੁੰਨ ਹੋ ਜਾਂਦਾ। ਭਾਵ ਜਿਵੇਂ ਸਾਨੂੰ ਕਈ ਵਾਰੀ ਸ਼ੌਕ ਲੱਗ ਜਾਵੇ, ਕੋਈ ਸਾਡਾ ਪਿਆਰਾ ਚੜ੍ਹਾਈ ਕਰ ਜਾਵੇ, ਜਿਹਦੇ ਨਾਲ ਬਹੁਤ ਪਿਆਰ ਹੋਵੇ, ਉਹ ਕੋਈ ਵੀ ਹੋ ਸਕਦਾ, ਤੇ ਅਸੀਂ ਕਈ ਵਾਰੀ ਇੱਕਦਮ ਸੁੰਨ ਹੋ ਜਾਂਦੇ ਹਾਂ ਉਹ ਖਬਰ ਸੁਣ ਕੇ, ਜਾਂ ਸਾਡੇ ਸਾਹਮਣੇ ਉਹ ਘਟਨਾ ਵਾਪਰ ਜਾਵੇ ਤੇ ਮਨ ਸੁੰਨ ਹੋ ਜਾਂਦਾ, ਸਾਰੇ ਵਿਚਾਰ ਸਾਰਾ ਕੁਝ ਖਤਮ ਹੋ ਜਾਂਦਾ। ਦੁਨੀਆ ਵੀ ਇੱਕ ਹਿਸਾਬ ਨਾਲ ਕੋਈ ਸਮੇਂ ਲਈ ਸਾਡੇ ਲਈ ਖਤਮ ਹੋ ਜਾਂਦੀ, ਮਨ 'ਚ ਕੋਈ ਵਿਚਾਰ ਨਹੀਂ ਆਉਂਦਾ। ਸੋ ਜਿਹੜੀ ਮੌਤ ਹੁੰਦੀ ਆ ਨਾ, ਉਹ ਇਹ ਮਨ ਦੀ ਹੁੰਦੀ ਆ ਜਦੋਂ ਕੋਈ ਮਰਦਾ ਆ, ਨਾ ਤੇ ਸਰੀਰ ਦੀ ਹੁੰਦੀ ਆ। ਹੋਪ ਤੁਹਾਨੂੰ ਸਮਝ ਲੱਗ ਗਈ ਹੋਏਗੀ, ਸਰੀਰ ਵੀ ਜਿੰਦਾ ਕੀਤਾ ਜਾ ਸਕਦਾ ਦੁਬਾਰੇ ਜੇ ਉਹਦੇ 'ਚ ਉਹੀ ਆਤਮਾ ਵਾੜ ਦਿੱਤੀ ਜਾਏ, ਭਾਵੇਂ ਕੋਈ ਹੋਰ ਵਾੜ ਦੇਵੇ, ਤੇ ਆਤਮਾ ਤੇ ਕਦੀ ਮਰਦੀ ਨਹੀਂ। ਹਾਂਜੀ, ਤੇ ਉਹ ਮਨ ਦੀ ਮੌਤ ਹੁੰਦੀ ਆ। ਇਸੇ ਮਨ ਨੂੰ ਹੀ ਮਹਾਰਾਜ ਸਾਹਿਬ ਨੇ ਕਿਹਾ ਸੀ, ਪਹਿਲਾਂ ਮਰਨ ਕਬੂਲ, ਵੀ ਪਹਿਲਾਂ ਮਰਨ ਕਬੂਲ ਕਰ, ਫੇਰ ਸਾਡੇ ਕੋਲੇ ਆ। ਫਿਰ ਹੋਰ ਕੀ ਕਿਹਾ ਸੀ ਨਾਲ? ਹੋਹੁ ਸਭਨਾ ਕੀ ਰੈਣ ਕਾ ਤਉ ਆਓ ਹਮਾਰੇ ਪਾਸ। ਰੈਣ ਕਾ ਕੀ ਹੁੰਦਾ ਵੀ ਭਾਵ ਜੇ ਕੋਈ ਤੁਹਾਨੂੰ ਮਾੜਾ ਚੰਗਾ ਵੀ ਕਹਿੰਦਾ, ਉਹਨੂੰ ਵੀ ਇਗਨੋਰ ਕਰਕੇ ਚੁੱਪ ਕਰਕੇ ਆਪਦੇ ਆਨੰਦ 'ਚ ਰਹੋ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਜੀਵਨ ਦੀ ਆਸ ਛੱਡ ਦੇ। ਹੋਹੁ ਸਭਨਾ ਕੀ ਰੈਣ ਕਾ ਤਉ ਆਓ ਹਮਾਰੇ ਪਾਸ। ਤੇ ਹੁਣ ਜਿਹੜੀ ਭਗਤੀ ਆ, ਗੁਰਬਾਣੀ ਨੂੰ ਪੁੱਛੀਏ ਵੀ ਕੀ ਅਸੀਂ ਭਗਤੀ ਕਰ ਰਹੇ ਹਾਂ, ਤੇ ਗੁਰਬਾਣੀ ਤੇ ਸ਼ਾਇਦ ਕਹੇਗੀ ਨਹੀਂ, ਹੋ ਸਕਦਾ ਕਈਆਂ ਦੇ ਮਨ ਨੂੰ ਠੇਸ ਪਹੁੰਚੇ, ਪਰ ਸੱਚਾਈ ਮਿੱਤਰੋ ਇਹੀ ਆ। ਭਗਤ ਕਬੀਰ ਜੀ ਕਹਿੰਦੇ ਆ, ਮਨ ਮਾਰੇ ਬਿਨ ਭਗਤ ਨਾ ਹੋਈ। ਮਨ ਮਾਰੇ ਤੋਂ ਬਗੈਰ ਭਗਤੀ ਨਹੀਂ ਹੁੰਦੀ।
ਤੇ ਜਿਹੜਾ ਅਸੀਂ ਪਾਠ ਕਰਦੇ ਹਾਂ ਜਾਂ ਸਿਮਰਨ ਕਰਦੇ ਹਾਂ, ਇਹ ਸੀਗਾ ਉਸ ਚੀਜ਼ ਨੂੰ ਮਾਰਨ ਦੇ ਲਈ, ਉਹਦੇ ਵਿਚਾਰ ਖਤਮ ਕਰਨ ਦੇ ਲਈ। ਪਰ ਅਸੀਂ ਜਿੰਨੇ ਵੀ ਹੈਗੇ ਆ, ਭਾਵੇਂ ਅਸੀਂ ਅੰਮ੍ਰਿਤ ਵੀ ਛਕਿਆ। ਇੱਕ ਐਗਜ਼ਾਮਪਲ ਮੈਨੂੰ ਹੋਰ ਦੇਣੀ ਪੈਣੀ ਹੈ ਇੱਥੇ ਛੋਟੀ ਜਿਹੀ। ਬੋਰ ਜਦੋਂ ਆਪਾਂ ਕਰਦੇ ਹਾਂ, ਜਿਹੜੇ ਤੇ ਪੰਜਾਬੀ ਨੇ ਖੇਤੀਬਾੜੀ ਕਰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਆ, ਪਰ ਹੋ ਸਕਦਾ ਕਈ ਜਾਣੇ ਉਹ ਵੀ ਵੀਡੀਓ ਸੁਣ ਰਹੇ ਹੋਣ ਜਿਨ੍ਹਾਂ ਨੂੰ ਨਾ ਪਤਾ ਹੋਵੇ, ਟੂਕ ਮਾਤਰ ਮੈਂ ਦੱਸ ਦਵਾਂ। ਜਦੋਂ ਅਸੀਂ ਨਲਕਾ ਲਾਉਣਾ ਜਾਂ ਇੱਕ ਬੰਬੀ ਲਾਉਣੀ ਆ, ਬੰਬੀ ਦੇ ਟਿਊਬਵੈੱਲ ਕਹਿ ਲਈਏ, ਸਾਰਿਆਂ ਨੇ ਵੇਖਿਆ ਹੀ ਹੋਊਗਾ, ਜਿਹਦੇ ਜਦੋਂ ਪਾਣੀ ਨਿਕਲਦਾ, ਜਦੋਂ ਮੋਟਰ ਚੱਲਦੀ ਆ ਜਾਂ ਅਸੀਂ ਹੈਂਡ ਪੰਪ ਗੇੜਦੇ ਹਾਂ। ਤੇ ਜੇ ਨਹੀਂ ਕਿਸੇ ਨੇ ਵੇਖਿਆ ਯਾਰ, YouTube 'ਤੇ ਵੇਖ ਲਿਓ, ਹੋ ਸਕਦਾ ਕਿ ਇਹੋ ਜਿਹੇ ਵੀ ਹੋਣ ਜਿਨ੍ਹਾਂ ਨੇ ਨਾ ਵੇਖਿਆ ਹੋਵੇ। ਤੇ ਉਹ ਪਾਣੀ ਨਿਕਲਦਾ, ਤੇ ਜਦੋਂ ਬੋਰ ਕਰੀਦਾ ਤੇ ਕੀ ਹੁੰਦਾ ਵੀ ਪਹਿਲਾਂ ਅਸੀਂ ਉੱਤੋਂ ਪਾਣੀ ਪਾਈਦਾ। ਉੱਤੋਂ ਪਾਣੀ ਇਸ ਕਰਕੇ ਪਾਈਦਾ, ਜਿੰਨਾ ਚਿਰ ਉਤਲਾ ਤੇ ਥੱਲੜਾ ਪਾਣੀ ਮੈਚ ਨਹੀਂ ਹੁੰਦੇ, ਓਨਾ ਚਿਰ ਮਤਲਬ ਮਿਲ ਨਹੀਂ ਜਾਂਦੇ, ਮਿਲਾਪ ਨਹੀਂ ਉਹਨਾਂ ਦਾ ਹੋ ਜਾਂਦਾ, ਓਨਾ ਚਿਰ ਥੱਲੋਂ ਪਾਣੀ ਆਉਣਾ ਸ਼ੁਰੂ ਨਹੀਂ ਹੁੰਦਾ। ਹਾਂਜੀ, ਸੋ ਅੰਮ੍ਰਿਤ ਅਸੀਂ ਛਕ ਲਿਆ, ਸਰੀਰਕ ਰਹਿਤ ਰੱਖ ਲਈ ਵੀ ਕਕਾਰ ਹਰ ਵੇਲੇ ਪਾਉਣੇ ਆ। ਇਹ ਤਾਂ ਸਰੀਰ ਦੀ ਰਹਿਤ ਸੀ ਵੀ ਸਿਰ ਕੱਜ ਕੇ ਰੱਖਣਾ, ਕਕਾਰ ਪਾਉਣੇ ਆ, ਕੇਸ ਰੱਖਣੇ ਆ ਵੀ ਕੇਸ ਕੱਟਣੇ ਨਹੀਂ, ਹੋਰ ਇਤਿਆਦਿਕ ਜੋ ਵੀ ਹੈ। ਪਰ ਪ੍ਰੋਬਲਮ ਕਿੱਥੇ ਪੈ ਗਈ? ਪ੍ਰੋਬਲਮ ਇੱਥੇ ਪੈ ਗਈ ਵੀ ਅਸੀਂ ਮਨ ਦੀ ਰਹਿਤ ਨਹੀਂ ਅਪਣਾਈ। ਮਨ ਦੀ ਰਹਿਤ ਕੀ ਸੀ? ਜਿਹੜੀ ਮਹਾਰਾਜ ਨੇ ਸਾਨੂੰ ਦੱਸੀ ਸੀ, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਜਾਂ ਹੋਰ ਗੁਰਬਾਣੀ 'ਚ ਅਨੇਕਾਂ ਜ਼ਿਕਰ ਆਉਂਦੇ ਆ, ਜਿਵੇਂ ਭਗਤ ਕਬੀਰ ਜੀ ਪਹਿਲਾਂ ਕਹਿੰਦੇ ਆ ਵੀ ਨੀਚੇ ਲੋਇਨ ਕਰ ਰਹੋ, ਵੀ ਅੱਖਾਂ ਨੀਵੀਆਂ ਹੀ ਕਰ ਛੱਡ। ਤੇ ਫੇਰ ਭਗਤ ਕਬੀਰ ਜੀ ਅਗਲੀ ਅਵਸਥਾ 'ਚ ਜਾ ਕੇ ਕਹਿੰਦੇ ਵੀ ਨੀਵੀਆਂ ਅੱਖਾਂ ਕਿਉਂ ਕਰਨੀਆਂ, ਸਾਰਿਆਂ ਤੇ ਪਰਮੇਸ਼ਰ ਆ। ਕਈ ਕਥਾਵਾਚਕ ਇਹਨੂੰ ਕਹਿ ਦਿੰਦੇ ਆ ਜੀ ਭਗਤ ਜੀ ਨੇ ਪਹਿਲਾਂ ਕਿਹਾ ਵੀ ਨੀਵੀਆਂ ਅੱਖਾਂ ਕਰ ਛੱਡੋ, ਫਿਰ ਕਹਿੰਦੇ ਨਹੀਂ ਨਹੀਂ ਇਹ ਨਹੀਂ ਠੀਕ, ਵੀ ਸਾਰਿਆਂ 'ਚ ਰੱਬ ਹੀ ਆ, ਵੇਖੋ। ਨਹੀਂ, ਇੱਥੇ ਅਵਸਥਾ ਦੀ ਗੱਲ ਆ ਮਿੱਤਰੋ। ਪਹਿਲਾਂ ਜਦੋਂ ਅਵਸਥਾ ਸੀ ਵਿਕਾਰ ਚੰਬੜਨ ਵਾਲੀ, ਵਿਕਾਰ ਕਿੱਦਾਂ ਚੰਬੜਦੇ ਆ ਵੀ ਜਦੋਂ ਅਸੀਂ ਕਿਸੇ ਅੱਖਾਂ ਦੇ ਨਾਲ ਕਿਸੇ ਚੀਜ਼ ਨੂੰ ਦੇਖਦੇ ਹਾਂ, ਫਿਰ ਮਨ 'ਚ ਇੱਛਾ ਪੈਦਾ ਹੁੰਦੀ ਹੈ ਵੀ ਇਹ ਚੀਜ਼ ਮੈਨੂੰ ਚਾਹੀਦੀ ਹੈ। ਜਿਵੇਂ ਫੋਰ ਐਗਜ਼ਾਮਪਲ ਪਹਿਲਿਆਂ ਸਮਿਆਂ 'ਚ ਬਜ਼ੁਰਗਾਂ ਨੇ, ਅੱਜ ਤੋਂ ਜਿਹੜੇ ਸਾਡੇ ਦਾਦੇ ਪੜਦਾਦੇ ਲਾ ਲਈਏ, ਬਹੁਤ ਬਜ਼ੁਰਗ ਜਿਨ੍ਹਾਂ ਨੇ ਕਦੀ ਜਹਾਜ਼ ਹੀ ਨਹੀਂ ਸੀ ਵੇਖਿਆ, ਕੀ ਉਹਨਾਂ ਦੇ ਮਨ 'ਚ ਕਦੀ ਇੱਛਾ ਆਈ ਵੀ ਅਸੀਂ ਜਹਾਜ਼ 'ਤੇ ਚੜ੍ਹ ਕੇ ਦੂਜੇ ਦੇਸ਼ ਜਾਣਾ? ਕਦੀ ਵੀ ਨਹੀਂ ਆਈ।
ਸੋ ਜਾਂ ਜਿਵੇਂ ਕਹਿ ਲਈਏ ਵੀ ਇੰਡੀਆ 'ਚ ਕੋਈ ਪਿੰਡ 'ਚ ਹੀ ਰਹਿੰਦਾ ਹੋਵੇ ਤੇ ਕਦੀ ਉਹ ਬਾਹਰ ਨਹੀਂ ਆਇਆ, ਉਹਨੇ ਕਦੀ ਫਰਾਰੀ ਗੱਡੀ ਜਾਂ ਲੈਂਬਰਗਿਨੀ ਜਾਂ ਹੋਰ ਮਹਿੰਗੀਆਂ ਗੱਡੀਆਂ ਨਹੀਂ ਵੇਖੀਆਂ, ਇਹ ਮਤਲਬ ਨੈੱਟ 'ਤੇ ਵੀ ਨਾ ਵੇਖੀਆਂ ਹੋਣ, ਕਦੀ ਉਹਦੇ ਮਨ 'ਚ ਇੱਛਾ ਆਈ ਵੀ ਮੈਂ ਉਹ ਗੱਡੀ ਲੈਣੀ ਹੈ? ਨਹੀਂ ਆਉਂਦੀ। ਸੋ ਇਹਦੇ ਨਾਲ ਇੱਥੋਂ ਕੰਮ ਸ਼ੁਰੂ ਹੁੰਦਾ। ਜਾਂ ਮੰਨ ਲਓ ਕੋਈ ਸੋਹਣੀ ਜਨਾਨੀ ਵੇਖੇ ਜਾਂ ਕੋਈ ਜਨਾਨੀ ਸੋਹਣਾ ਬੰਦਾ ਵੇਖੇ, ਉਹਦੇ ਮਨ 'ਚ ਇੱਛਾ ਪੈਦਾ ਹੁੰਦੀ ਆ ਵੀ ਇਹ ਮੈਨੂੰ ਮਿਲ ਜਾਵੇ, ਮੈਂ ਇਹਦੇ ਨਾਲ ਵਿਆਹ ਕਰਾ ਲਵਾਂ। ਜਾਂ ਕਈ ਵਿਆਹੇ ਵੀ ਹੁੰਦੇ ਆ, ਫਿਰ ਉਹ ਮਨ 'ਚ ਵਿਕਾਰ ਜੋੜ ਲੈਂਦੇ ਵੀ ਯਾਰ ਜੇ ਕਿਤੇ ਇਹ ਮਿਲ ਜਾਂਦੀ ਤੇ ਕਿਆ ਬਾਤਾਂ ਸੀ, ਜਾਂ ਇੱਦਾਂ ਵਿਚਾਰ ਆਉਂਦੇ ਆ, ਹੈ ਨਾ, ਲੋਕਾਂ ਦੇ ਮਨਾਂ ਦੇ ਵਿੱਚ, ਜਿੱਥੋਂ ਪ੍ਰੋਬਲਮ ਖੜ੍ਹੀ ਹੁੰਦੀ ਹੈ। ਸੋ ਇਹ ਜਿੰਨਾ ਵੀ ਕੋਈ ਸਾਨੂੰ ਧਰਤੀ 'ਤੇ ਦੇਖ ਰਿਹਾ, ਸਾਰਾ ਮਾਇਆ ਦਾ ਪਸਾਰਾ। ਤੇ ਇਹ ਮਾਇਆ ਦੇ ਪਸਾਰੇ ਤੋਂ ਬਚਣ ਦੇ ਲਈ ਭਗਤ ਕਬੀਰ ਜੀ ਨੇ ਕਿਹਾ ਸੀ ਵੀ ਅੱਖਾਂ ਨੂੰ ਸੰਕੋਚੋ, ਨੀਵੀਆਂ ਕਰ ਛੱਡ ਵੀ ਨਾ ਵੇਖ, ਇਹਦੇ ਨਾਲ ਪ੍ਰੋਬਲਮ ਖੜ੍ਹੀ ਹੋਏਗੀ। ਫੇਰ ਕੀ ਆ, ਜਦੋਂ ਇੱਛਾਵਾਂ ਨਹੀਂ ਪੈਦਾ ਹੋਣਗੀਆਂ, ਅਸੀਂ ਗਾਂਹ ਜਾਵਾਂਗੇ, ਧਿਆਨ ਜੇ ਰੱਬ ਵੱਲ ਹੋਏਗਾ, ਜਦੋਂ ਗਾਂਹ ਜਾਵਾਂਗੇ ਅੰਦਰੋਂ ਰੱਬ ਦਿਖ ਪਿਆ, ਫੇਰ ਸਾਰਿਆਂ 'ਚ ਤੁਹਾਨੂੰ ਰੱਬ ਹੀ ਦਿਖਣਾ, ਫਿਰ ਵਿਕਾਰ ਨਹੀਂ ਪੈਦਾ ਹੋ ਸਕਦਾ। ਉੱਥੇ ਭਗਤ ਕਬੀਰ ਜੀ ਤਾਂ ਕਹਿੰਦੇ ਆ ਵੀ ਨੀਵੀਆਂ ਅੱਖਾਂ ਕਿਉਂ ਕਰਨੀਆਂ, ਸਾਰਿਆਂ 'ਤੇ ਪਰਮੇਸ਼ਰ ਆ। ਪਰ ਜਿੰਨਾ ਚਿਰ ਤੁਹਾਨੂੰ ਪਰਮੇਸ਼ਰ ਨਹੀਂ ਦਿਖਦਾ, ਇਹਨੂੰ ਸੰਕੋਚੋ ਤਾਂ ਕਿਤੇ ਪਹੁੰਚ ਸਕੋਗੇ। ਤੇ ਇਹ ਜਿਵੇਂ ਗੁਰਬਾਣੀ 'ਚ ਵੀ ਆਉਂਦਾ, ਭਗਤ ਕਬੀਰ ਜੀ ਦਾ ਹੀ ਆ ਮੇਰਾ ਖਿਆਲ, ਮੂੰਦ ਲੀਏ ਦਰਵਾਜ਼ੇ, ਬਾਜੀਏ ਲੈ ਅਨਹਦ ਬਾਜੇ। ਦਰਵਾਜ਼ੇ ਕਿਹੜੇ ਆ? ਆਹ ਜਿਹੜੇ 9 ਦਰਵਾਜ਼ੇ, ਅੱਖਾਂ ਆ, ਕੰਨ ਆ, ਨੱਕ ਆ, ਮੂੰਹ ਆ। ਜਿਵੇਂ ਸੁਗੰਧੀ ਆਵੇ, ਅਸੀਂ ਦੇਖਦੇ ਹਾਂ ਜੀ ਕੋਈ ਵਧੀਆ ਪਕਵਾਨ ਬਣ ਰਿਹਾ, ਖਾਣ ਦੀ ਇੱਛਾ ਪੈਦਾ ਹੋ ਜਾਂਦੀ ਆ। ਤੇ ਕੋਈ ਕੰਨਾਂ ਨਾਲ ਸੁਣ ਲਈਏ ਵੀ ਯਾਰ ਆਹ ਚੀਜ਼ ਬੜੀ ਸਵਾਦ ਆ, ਤੇ ਅਗਲਾ ਉਹਦੇ ਵੀ ਮਨ 'ਚ ਇੱਛਾ ਖਾਣ ਦੀ ਜਾਂ ਹੋਰ, ਮਤਲਬ ਕਿ ਇੱਦਾਂ ਇਹ ਇੱਛਾਵਾਂ ਪੈਦਾ ਕਰਦੇ ਨੇ ਜਿਹੜੇ ਦਰਵਾਜ਼ੇ ਨੇ। ਤੇ ਉਹ ਫਿਰ ਮਨ ਇਸ ਪਾਸੇ ਨੂੰ ਭੱਜ ਉੱਠਦਾ ਜਿਹੜੇ ਵੀ ਦਰਵਾਜ਼ੇ ਤੋਂ ਸਿਗਨਲ ਆ ਰਿਹਾ ਹੁੰਦਾ। ਜਿਵੇਂ ਆਪਾਂ ਐਗਜ਼ਾਮਪਲ ਲਈ ਛੋਟੀ ਜਿਹੀ ਲਈ ਇਹ ਗੱਲ ਕਹਿ ਰਹੀਏ ਵੀ ਜਿਵੇਂ ਕੁੱਤਾ ਹੁੰਦਾ, ਮੰਨ ਲਓ ਇੱਕ ਕਮਰਾ ਬਹੁਤ ਵੱਡਾ, ਉਹਦੇ 9 ਦਰਵਾਜ਼ੇ ਆ, ਕੀ ਉਹ 9 ਦੇ 9 ਖੁੱਲ੍ਹੇ ਹੋਣ ਕੁੱਤਾ ਟਿਕ ਕੇ ਬਹਿ ਜਾਏਗਾ? ਕਦੀ ਵੀ ਟਿਕ ਕੇ ਨਹੀਂ ਬੈਠੇਗਾ। ਹਾਂ, ਜੇ ਵਾਰੀ ਵਾਰੀ ਆਪਾਂ 4-5 ਬੰਦ ਵੀ ਕਰ ਦਈਏ, 2-3 ਖੁੱਲ੍ਹੇ ਰਹਿਣ, ਫਿਰ ਵੀ ਨਹੀਂ ਉਹਨੇ ਟਿਕ ਕੇ ਬਹਿਣਾ। ਇੱਕ ਵੀ ਖੁੱਲ੍ਹਾ ਰਵੇ ਫਿਰ ਵੀ ਉਹਨੇ ਟਿਕ ਕੇ ਨਹੀਂ ਬਹਿਣਾ। ਹਾਂ, ਜਦੋਂ ਸਾਰੇ ਬੰਦ ਕਰ ਦਾਂਗੇ ਫਿਰ ਉਹਨੇ ਟਿਕ ਕੇ ਬਹਿਣਾ ਵੀ ਹੁਣ ਕਿੱਥੇ ਜਾਣਾ, ਵੀ ਹੁਣ ਤੇ ਕਹਾਣੀ ਖਤਮ ਹੈ। ਸੋ ਇੱਦਾਂ ਹੀ ਇਹ ਜਿਹੜਾ ਸੀ ਨਾ ਪਹਿਲਾਂ ਮਰਨ ਕਬੂਲ, ਮਨ ਨੂੰ ਮਾਰਨਾ ਸੀਗਾ।
ਤੇ ਇਹ ਜਿਹੜੇ ਰਹਿਤ ਰੱਖਣੀ ਸੀ ਅੱਖਾਂ ਵਾਲੀ, ਵੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ, ਹਨਾ। ਇਹ ਰਹਿਤਾਂ ਸੀਗੀਆਂ ਕੁਝ ਮਨ ਦੀਆਂ, ਕੁਝ ਅੱਖਾਂ ਦੀਆਂ। ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੌ ਪਠਾਏ, ਵੀ ਜੇ ਗੱਲ ਸੁਣਨੀ ਆ ਉਹ ਸੱਚ ਦੀ ਸੁਣ, ਹੋਰ ਗੱਲਾਂ ਨਾ ਸੁਣ, ਉਹਦੇ ਨਾਲ ਪ੍ਰੋਬਲਮ ਪੈਦਾ ਹੋਏਗੀ। ਜਾਂ ਮਿੱਠਾ ਬੋਲਣਾ, ਕਿਸੇ ਨੂੰ ਮਾੜਾ ਚੰਗਾ ਬੋਲੋਗੇ ਲੜਾਈ ਹੋਊਗੀ, ਤੁਹਾਡਾ ਵੀ ਨੁਕਸਾਨ ਹੋ ਸਕਦਾ, ਅਗਲੇ ਦਾ ਵੀ ਹੋ ਸਕਦਾ। ਤੇ ਉਹ ਨੁਕਸਾਨ ਕਈ ਵਾਰੀ ਇੱਦਾਂ ਵੀ ਹੁੰਦਾ ਵੀ ਜਿਵੇਂ ਕਿਸੇ ਨੂੰ ਅਸੀਂ ਮਾੜਾ ਬੋਲ ਦਈਏ, ਹੋ ਸਕਦਾ ਉਹਦੇ ਅੰਦਰ ਉਹ ਇੱਕ ਦੋ ਦਿਨ ਘੁੰਮਦਾ ਰਹੇ, ਭੁੱਲ ਜਾਵੇ, ਪਰ ਕਈ ਵਾਰੀ ਇੱਦਾਂ ਦੀ ਗੱਲ ਵੀ ਹੋ ਜਾਂਦੀ ਆ ਵੀ ਉਹ ਕਈ ਮਹੀਨਿਆਂ ਤੱਕ ਨਹੀਂ ਨਿਕਲਦੀ, ਕਈ ਸਾਲਾਂ ਤੱਕ ਨਹੀਂ ਅੰਦਰੋਂ ਨਿਕਲਦੀ ਵੀ ਫਲਾਣਾ ਮੈਨੂੰ ਇੱਦਾਂ ਬੋਲਿਆ ਸੀ। ਹਾਂਜੀ। ਸੋ ਕਿਸੇ ਦਾ ਹਿਰਦਾ ਵੀ ਦੁਖੀ ਕਰਨਾ, ਫਿਰ ਉਹ ਕੁਝ ਨਾ ਕੁਝ ਕਰੂਗਾ, ਫਿਰ ਆਪ ਵੀ ਦੁਖੀ ਹੋਵਾਂਗੇ। ਸੋ ਇੱਦਾਂ ਇਹ ਜਿਹੜਾ ਸਾਰਾ ਕੁਝ ਸੀਗਾ, ਇਹ ਇੱਕ ਰਹਿਤ ਰੱਖਣ ਨੂੰ ਮਹਾਰਾਜ ਨੇ ਬਾਣੀ 'ਚ ਕਿਹਾ ਸੀ, ਇਹ ਰਹਿਤ ਅਪਣਾਉਣੀ ਸੀ। ਫਿਰ ਜਦੋਂ ਹੌਲੀ ਹੌਲੀ ਮਨ ਨੂੰ ਮਾਰ ਲੈਂਦੇ, ਹਾਂਜੀ, ਇਹ ਨੌ ਦਰਵਾਜ਼ੇ ਆਪਾਂ ਸੰਕੋਚ ਲੈਂਦੇ, ਮੂੰਦ ਲੀਏ ਦਰਵਾਜ਼ੇ, ਬਾਜੀਏ ਲੇ ਅਨਹਦ ਬਾਜੇ, ਫੇਰ ਅਨਹਦ ਨਾਦ ਵੱਜਣੇ ਸੀਗੇ। ਫੇਰ ਅਸਲੀ ਜਿਹੜਾ ਨਾਮ ਸੀਗਾ ਉਹ ਅੰਦਰੋਂ ਪ੍ਰਗਟ ਹੋਣਾ ਸੀ। ਮੈਂ ਅੱਗੇ ਕੀਤੀ ਸੀ ਵਿਚਾਰ, ਸੁਣ ਲਿਓ ਪਿਛਲੀ ਵੀਡੀਓ ਦੇ ਵਿੱਚ, ਵੀ ਅਵਸਥਾਵਾਂ ਹੁੰਦੀਆਂ ਨੇ ਚਾਰ, ਉਹ ਮਹਾਰਾਜ ਸਾਹਿਬ ਜੀ ਨੇ ਲਾਵਾਂ 'ਚ ਦੱਸੀਆਂ ਨੇ, ਪਰ ਅਸੀਂ ਲਾਵਾਂ ਨੂੰ ਸਿਰਫ ਫੇਰੇ ਲੈਣ ਤੱਕ ਸੀਮਤ ਰੱਖ ਲਿਆ ਤੇ ਉਹਦੇ 'ਤੇ ਕਦੀ ਵਿਚਾਰ ਨਹੀਂ ਕੀਤੀ। ਗ੍ਰਸਤੀ ਜੀਵਨ ਅਸੀਂ ਅਪਣਾਉਂਦੇ ਹਾਂ, ਪਰ ਉਹ ਬੜੀ ਵੱਡੀ ਸਿੱਖਿਆ ਸੀ ਲਾਵਾਂ 'ਚ ਵੀ ਤੂੰ ਹੁਣ ਇੱਧਰ ਨੂੰ ਚੱਲਿਆ ਤੇ ਹੈਗਾ ਤੇ ਪਰ ਨਾਲ ਆ ਸਿੱਖਿਆ ਵੀ ਰੱਖੀਂ ਆਪਣੇ ਕੋਲ, ਉਹ ਵੀ ਅਗਲੀਆਂ ਅਵਸਥਾ 'ਚ ਵੀ ਜਾਣਾ। ਵੀ ਜਿਵੇਂ ਹੁਣ ਮੰਨ ਲਓ ਵੀ ਇਕੱਲੇ ਰਹਿਣਾ ਕਈ ਵਾਰੀ ਔਖਾ ਹੁੰਦਾ ਕਈਆਂ ਲਈ, ਫਿਰ ਉਹ ਕਰਮ ਕਰਨ ਲੱਗ ਪੈਂਦੇ ਆ ਕਾਮ ਦੇ ਮਗਰ ਲੱਗ ਕੇ। ਵੀ ਗ੍ਰਸਤ ਜੀਵਨ ਅਪਣਾ ਲਿਆ, ਚਲੋ ਜੇ ਮਨ 'ਚ ਕਾਮ ਦੀ ਇੱਛਾ ਤੇ ਘਰ ਵਾਲੀ ਕੋਲ ਹੈ ਜਾਂ ਘਰ ਵਾਲਾ ਕੋਲ ਹੈ, ਵੀ ਉਸ ਚੀਜ਼ ਤੋਂ ਬੰਦਾ ਬਚ ਗਿਆ। ਪਰ ਜਿਹੜੀਆਂ ਚੀਜ਼ਾਂ ਵੱਲ ਅੱਗੇ ਜੁੜਨਾ ਸੀ, ਤਰੱਕੀ ਕਰਨੀ ਸੀਗੀ ਇਸ ਪਰਮਾਰਥ ਦੇ ਰਾਹ 'ਤੇ, ਜੋ ਲਾਵਾਂ 'ਚ ਮਹਾਰਾਜ ਨੇ ਦੱਸਿਆ ਸੀ, ਉਹ ਸੁਣ ਲਿਓ। ਹੁਣ ਮੈਂ ਉਹ ਸਾਰੀ ਰਿਪੀਟ ਨਹੀਂ ਕਰ ਸਕਦਾ, ਵੀਡੀਓ ਆਲਰੇਡੀ ਲੰਮੀ ਹੋ ਰਹੀ ਆ। ਤੇ ਉੱਧਰ ਨੂੰ ਆਪਾਂ ਤੁਰਨਾ ਸੀਗਾ, ਹਾਂਜੀ। ਤੇ ਉੱਧਰ ਨੂੰ ਤੁਰਨ ਦੇ ਤਰੀਕੇ, ਜਿਵੇਂ ਹੁਣ ਗ੍ਰਸਤ ਮਾਰਗ ਦੇ ਵਿੱਚ ਅਸੀਂ ਕਹੀਏ ਵੀ ਅਸੀਂ ਤੇ ਬੜੇ ਬਿਜ਼ੀ ਹਾਂ ਜੀ, ਟਾਈਮ ਹੀ ਨਹੀਂ ਲੱਗਦਾ। ਤੇ ਮਹਾਰਾਜ ਸਾਹਿਬ ਨੇ ਜਿਹੜੀ ਬਹੁਤੀ ਕਿਰਤ ਸੀਗੀ ਉਹ ਖੇਤੀਬਾੜੀ। ਜਿਵੇਂ ਖੇਤੀਬਾੜੀ ਦੇ ਵਿੱਚ ਕੀ ਆ ਵੀ ਟਾਈਮ ਲੱਗਿਆ ਸੀ, ਉੱਤਮ ਕਿਰਤ ਉਹਨੂੰ ਮੰਨਿਆ ਗਿਆ ਸੀ। ਕਿਉਂ? ਕਿਉਂਕਿ ਉਹਦੇ ਟਾਈਮ ਵੀ ਲੱਗ ਜਾਂਦਾ, ਵੀ ਬੀਜ ਬੀਜ ਲਿਆ, ਫਿਰ ਸਵੇਰੇ ਸ਼ਾਮ ਪਾਣੀ ਦੇ ਦਿੱਤਾ, ਜਾਂ ਚਲੋ ਜਦੋਂ ਵੀ ਪਾਣੀ ਦੇਣਾ ਦੇ ਦਿੱਤਾ, ਫਿਰ ਜਾਂ ਮੀਂਹ ਪੈਣਾ ਸੀ ਪੁਰਾਣੇ ਟਾਈਮ 'ਚ ਮਹਾਰਾਜ ਦੇ ਆਸਰੇ, ਤੇ ਸਮਾਂ ਹੁੰਦਾ ਸੀਗਾ। ਹਾਂਜੀ। ਪਰ ਅਸੀਂ ਝਮੇਲੇ ਇੰਨੇ ਛੇੜ ਲਏ ਆ ਆਪਣੀ ਜ਼ਿੰਦਗੀ ਦੇ ਵਿੱਚ ਵੀ ਸਾਡੇ ਕੋਲ ਸਮਾਂ ਹੀ ਨਹੀਂ ਲੱਗ ਰਿਹਾ। ਹੁਣ ਕਸੂਰ ਕਿਹਦਾ?
ਕਸੂਰ ਇੱਦਾਂ ਆ ਵੀ ਜਿਵੇਂ ਇੱਕ ਬਾਂਦਰ ਹੁੰਦਾ, ਹਾਂਜੀ, ਬਾਂਦਰ ਕੀ ਕਰਦਾ ਆ ਵੀ ਬਾਂਦਰ ਨੂੰ ਫੜਨ ਦਾ ਤਰੀਕਾ ਕੀ ਆ, ਇੱਕ ਨਾ ਮਟਕੀ ਬਣਾਈ ਹੁੰਦੀ ਉਹਨਾਂ ਨੇ, ਉਹ ਇੰਨੀ ਕੁ, ਇਹ ਬਿਲਕੁਲ ਇੰਨਾ ਕੁ ਮੂੰਹ ਹੁੰਦਾ ਉਹਦਾ ਵੀ ਬਾਂਦਰ ਦਾ ਹੱਥ ਇੱਦਾਂ ਲੰਘ ਜਾਵੇ ਤੇ ਉਹ ਵਿੱਚੋਂ ਖੁੱਲ੍ਹੀ ਹੁੰਦੀ ਆ, ਇੱਦਾਂ ਉਹਦੇ ਦਾਣੇ ਪਏ ਹੁੰਦੇ ਆ ਤੇ ਬਾਂਦਰ ਇੱਦਾਂ ਮੁੱਠੀ ਭਰ ਲੈਂਦਾ ਦਾਣਿਆਂ ਦੀ। ਤੇ ਹੁਣ ਮੂੰਹ ਤੋਂ ਹੱਥ ਚੌੜਾ ਹੋ ਗਿਆ, ਅੰਦਰ ਸੀਗਾ, ਤੇ ਜਦੋਂ ਖਿੱਚਦਾ ਆ ਉਹਦਾ ਹੱਥ ਬਾਹਰ ਨਿਕਲਦਾ ਨਹੀਂ, ਉਹਦਾ ਹੱਥ ਉਹਦੇ 'ਚ ਫਸਿਆ ਰਹਿੰਦਾ ਤੇ ਉਹ ਸੋਚਦਾ ਵੀ ਸ਼ਾਇਦ ਮੇਰਾ ਹੱਥ ਕਿਸੇ ਨੇ ਫੜ ਲਿਆ। ਤੇ ਪ੍ਰੋਬਲਮ ਤੇ ਇਹ ਹੁੰਦੀ ਆ ਜਿਹੜੇ ਹੱਥ 'ਚ ਦਾਣੇ ਫੜੇ ਆ, ਉਹ ਪ੍ਰੋਬਲਮ ਹੈ ਵੀ ਪਿਓ ਦਿਆ ਪੁੱਤਾ ਵੀ ਦਾਣੇ ਛੱਡ ਦੇ ਤੇ ਹੱਥ ਆਪਣਾ ਐਂ ਕਰਕੇ ਬਾਹਰ ਕੱਢ ਲੈ, ਨਿਕਲ ਜੂਗਾ। ਪਰ ਉਹ ਦਾਣੇ ਛੱਡਦਾ ਨਹੀਂ, ਉਹਦਾ ਹੱਥ ਸੋ ਇਸ ਕਰਕੇ ਬਾਹਰ ਨਿਕਲਦਾ ਨਹੀਂ, ਫੜਿਆ ਉਹਨੂੰ ਕਿਸੇ ਨੇ ਨਹੀਂ ਹੁੰਦਾ। ਇੱਦਾਂ ਹੀ ਸਾਡੇ ਮਨ ਨੇ ਮਾਇਕ ਪਦਾਰਥ ਫੜੇ ਹੋਏ ਆ, ਉਹ ਛੱਡਦਾ ਨਹੀਂ ਉਹਨਾਂ ਨੂੰ, ਤੇ ਪ੍ਰੋਬਲਮ ਸਾਰੀ ਇੱਥੇ ਆ। ਤੇ ਜੇ ਉਹ ਛੱਡ ਦੂਗਾ ਤੇ ਆ ਜੂਗਾ ਬਾਹਰ। ਹਾਂਜੀ, ਸੋ ਇਹ ਮਾਇਕ ਪਦਾਰਥਾਂ ਤੋਂ ਬਚਣਾ ਸੀ ਗੁਰਮੁਖ ਮਾਇਆ ਵਿੱਚ ਉਦਾਸੀ, ਵੀ ਮਾਇਆ ਵਿੱਚ ਰਹਿੰਦੇ ਹੋਏ ਵੀ ਉਹਨਾਂ ਨਾਲ ਇੰਨਾ ਅਟੈਚ ਨਹੀਂ ਸੀ ਹੋ ਜਾਣਾ ਵੀ ਉਹ ਪ੍ਰੋਬਲਮ ਬਣ ਜਾਣ। ਤੇ ਅਸੀਂ ਬਹੁਤੇ ਇੰਨੇ ਜ਼ਿਆਦਾ ਅਟੈਚ ਹੋ ਗਏ ਹਾਂ ਵੀ ਉਹ ਚੀਜ਼ਾਂ ਹੁਣ ਪ੍ਰੋਬਲਮ ਬਣ ਗਈਆਂ। ਤੇ ਉਹਨਾਂ ਤੋਂ ਕਿਵੇਂ ਬਚ ਸਕਦੇ ਹਾਂ, ਇਹ ਆਉਣ ਵਾਲੇ ਸਮੇਂ ਦੇ ਵਿੱਚ, ਚਲੋ ਜੇ ਮਹਾਰਾਜ ਸਾਹਿਬ ਨੇ ਕਿਰਪਾ ਕੀਤੀ, ਹੁਣ ਇਹ ਵੀਡੀਓ ਆਲਰੇਡੀ 20 ਮਿੰਟ ਦੀ ਹੋ ਚੱਲੀ ਆ, ਸੋ ਮੈਂ ਸਮਝਦਾ ਬਸ ਕਰੀਏ। ਅਗਲੀ ਵੀਡੀਓ ਦੇ ਵਿੱਚ ਕਿਤੇ ਵਿਚਾਰ ਕਰਾਂਗੇ ਵੀ ਉਹ ਗ੍ਰਸਤ ਜੀਵਨ ਦੇ ਵਿੱਚੋਂ ਜੇ ਰਹਿੰਦਿਆਂ ਹੋਇਆਂ ਵੀ ਆਪਣਾ ਬਚਾਅ ਕਰਕੇ ਇਹ ਮਨ ਨੂੰ ਜੋੜਨਾ ਆ ਰੱਬ ਵਾਲੇ ਬੰਨੇ, ਗਾਂਹ ਤਰੱਕੀ ਕਰਨੀ ਆ ਤੇ ਕਿਵੇਂ ਕਰਨੀ ਆ। ਪਰ ਇੱਕ ਮੈਂ ਇੱਥੇ ਛੋਟਾ ਜਿਹਾ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਜ਼ਰੂਰ, ਜਿਹੜੀ ਤੁਸੀਂ ਸਮਝ ਜਾਓ। ਮੈਂ ਕਿਉਂ ਕਿਹਾ ਸੀ ਵੀ ਹਰ ਕਿਸੇ ਨਾਲ ਰਿਲੇਟਡ ਆ, ਉਹ ਇਸ ਕਰਕੇ ਕਿਹਾ ਸੀ ਵੀ ਇਹ ਜੰਗ ਹੈ ਮਿੱਤਰੋ। ਜੰਗ ਇੱਦਾਂ ਵੀ ਜਿਵੇਂ ਮੰਨ ਲਓ ਮੇਰੇ ਸਾਹਮਣੇ ਹੁਣੇ ਕੋਈ ਆ ਜਾਵੇ ਡੈਡਲੀ ਵੈਪਨ ਲੈ ਕੇ, ਕਿਰਪਾਨ ਲੈ ਕੇ ਆ ਜਾਵੇ, ਚਾਕੂ ਲੈ ਕੇ ਆ ਜਾਵੇ, ਕੁਛ ਲੈ ਕੇ ਆ ਜਾਵੇ, ਮੈਨੂੰ ਮਾਰਨ ਪੈ ਜਾਵੇ, ਉੱਥੇ ਹੋਰ ਕੋਈ ਆਪਸ਼ਨ ਨਹੀਂ ਹੁੰਦੀ। ਉੱਥੇ ਦੋ ਹੀ ਆਪਸ਼ਨਾਂ ਹੁੰਦੀਆਂ ਵੀ ਜਾਂ ਤਾਂ ਮੈਂ ਉਹਨੂੰ ਮਾਰਦਾ, ਤੇ ਜੇ ਨਹੀਂ ਮਾਰੂੰਗਾ ਤੇ ਉਹਨੇ ਮੈਨੂੰ ਮਾਰ ਦੇਣਾ, ਮੇਰਾ ਬੇੜਾ ਗਰਕ ਕਰ ਦੇਣਾ। ਸੋ ਇਹ ਮਨ ਇੱਦਾਂ ਹੀ ਆ। ਇਹ ਜਿਹੜੀ ਜੰਗ ਹੈ ਨਾ, ਜਿਵੇਂ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ ਵੀ, ਉਹ ਜ਼ਿਕਰ ਆਉਂਦਾ ਵੀ ਅੰਦਰ ਆਪਣੇ ਵਿਚਾਰੇ, ਅੰਦਰ ਮਤਲਬ ਕਿ ਜੰਗ ਕਰਨ ਦੀ ਗੱਲ ਕਰੇ ਜੀ। ਉਹ ਗੁਰੂ ਸਾਹਿਬ ਦੇ ਬਚਨ ਆ, ਧੰਨ ਜੀਉ ਤਿਹ ਕੋ ਜਗ ਮੈਂ, ਵੀ ਉਹ ਧੰਨਤਾ ਦੇ ਯੋਗ ਆ, ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ, ਜਿਹੜਾ ਮੁਖੋਂ ਹਰ ਉਚਾਰੇ, ਨਾਲ ਕੀ ਸੀ, ਚਿੱਤ ਮੈਂ ਜੁੱਧ ਵਿਚਾਰੈ, ਵੀ ਆਪਣੇ ਚਿੱਤ ਦੇ ਵਿੱਚ ਉਹ ਯੁੱਧ ਦੀ ਵਿਚਾਰ ਕਰੇ, ਉਹਦੇ ਨਾਲ ਲੜਨ ਦੀ ਗੱਲ ਕਰੇ ਵੀ ਉਹਦੇ ਨਾਲ ਲੜਨਾ ਕਿਵੇਂ ਆ।
ਅੰਦਰ ਜੰਗ ਲੱਗੀ ਹੋਈ ਆ, ਉਹ ਮਨ ਦੇ ਨਾਲ ਲੱਗੀ ਹੋਈ ਆ। ਤੇ ਜਿਵੇਂ ਆਪਾਂ ਕਹਿ ਲਈਏ ਵੀ ਜੇ ਤੇ ਅਸੀਂ ਇਹ ਮਨ ਨੂੰ ਮਾਰਤਾ ਤੇ ਸਾਡੀ ਜਿੱਤ ਹੈ, ਆਤਮਾ ਫਿਰ ਉਸ ਪਰਮੇਸ਼ਰ ਨਾਲ ਜੀਂਦੇ ਜੀ ਮਿਲ ਜਾਏਗੀ, ਪਹੁੰਚ ਜਾਏਗੀ ਪਰਮੇਸ਼ਰ ਤੱਕ। ਤੇ ਜੇ ਅਸੀਂ ਇਹਨੂੰ ਨਾ ਮਾਰਿਆ ਤੇ ਇਹਨੇ ਪਤੰਦਰ ਨੇ ਸਾਨੂੰ ਮਾਰ ਦੇਣਾ, ਫਿਰ ਅਸੀਂ ਪਤਾ ਨਹੀਂ ਕੀ ਅੰਜਾਮ ਹੋਏਗਾ ਸਾਡਾ, ਕਿਹੜੀਆਂ ਜੂਨਾਂ ਭੋਗਾਂਗੇ ਤੇ ਕੀ ਕੀ ਦੁੱਖ ਤਕਲੀਫਾਂ ਸਹਿਣੀਆਂ ਪੈਣਗੀਆਂ। ਜੀਂਦੇ ਜੀ ਵੀ ਸਹਿਣ ਕਰਨੀਆਂ ਪੈਂਦੀਆਂ ਤੇ ਮਰ ਕੇ ਤੇ ਪਤਾ ਹੀ ਨਹੀਂ ਨਾ ਫਿਰ ਕਿੰਨੀਆਂ ਜੂਨਾਂ ਦੇ ਵਿੱਚ ਜੀਵ ਨੇ ਜਾਣਾ ਆ ਜਾਂ ਕੀ ਕੀ ਹੋਣਾ। ਸੋ ਇਹ ਜੰਗ ਆ, ਜਾਂ ਇਹਨੂੰ ਮਾਰ ਦਿਓ ਤੇ ਜਾਂ ਅਸੀਂ ਇਹਦੇ ਨਾਲ ਮਰਾਂਗੇ ਤੇ ਫਿਰ ਬੇੜਾ ਗਰਕ ਹੈ। ਸੋ ਇਸ ਗੱਲ ਨੂੰ ਜਿਹੜਾ ਆ ਸਮਝਣਾ ਪੈਣਾ ਆ ਵੀ ਅਸੀਂ ਇਹਦੇ ਨਾਲ ਜੰਗ ਕਰਨੀ ਆ, ਤੇ ਉਹ ਜੰਗ ਜਿੰਨਾ ਇਹ ਅਟੈਚ ਹੋ ਚੁੱਕਾ ਉਹਨੂੰ ਟਾਈਮ ਲੱਗਣਾ, ਇੱਕਦਮ ਨਹੀਂ ਵੀ ਅੱਜ ਹੀ ਮਰ ਜੂਗਾ। ਸੋ ਜਿਹੜਾ ਅਸੀਂ ਬਾਹਰੋਂ ਜਪਦੇ ਹਾਂ, ਇਹ ਕਿੱਥੇ ਤੱਕ ਲੈ ਕੇ ਜਾਣ ਲਈ ਸੀ, ਇਹਦੇ ਨਾਲ ਕੀ ਕਰਨਾ ਸੀਗਾ। ਜਿਵੇਂ ਇੱਕ ਬੱਚਾ ਹੁੰਦਾ, ਬੱਚਾ ਆਖੇ ਨਾ ਲੱਗੇ, ਬੱਚੇ ਨੂੰ ਆਪਾਂ ਝਿੜਕੀਦਾ ਵੀ, ਪਹਿਲਾਂ ਪਿਆਰ ਨਾਲ ਕਹੀਦਾ, ਫਿਰ ਝਿੜਕੀਦਾ, ਪਰ ਜੇ ਕਿਤੇ ਉਹ ਝਿੜਕਿਆਂ ਵੀ ਨਾ ਸਮਝੇ, ਕਿਤੇ ਉਹਨੂੰ ਹਿਲਾਉਣਾ ਵੀ ਪੈਂਦਾ। ਮੇਰੀ ਗੱਲ ਤੁਸੀਂ ਸਮਝ ਹੀ ਪਏ ਹੋਵੋਗੇ, ਫਿਰ ਉਹ ਟਿਕ ਕੇ ਬਹਿੰਦਾ। ਸੋ ਇਹ ਜਿਹੜਾ ਸ਼ਬਦ ਸੀ, ਗੁਰਬਾਣੀ ਸੀ, ਇਹ ਇਹਨਾਂ ਕੰਮਾਂ ਦੇ ਲਈ ਸੀ। ਇਹਦੇ ਤੋਂ ਅੱਗੇ ਫਿਰ ਸਾਡੇ ਅੰਦਰ ਅਸਲੀ ਨਾਮ ਹੈ, ਅੰਦਰ ਅਸਲੀ ਨਾਮ ਹੈ ਜਿਹਨੇ ਪ੍ਰਗਟ ਹੋਣਾ। ਜਦੋਂ ਪ੍ਰਗਟ ਹੁੰਦਾ ਫਿਰ ਜਿਹੜੀ ਅਸਲੀ ਭਗਤੀ ਆ ਨਾ, ਉਦੋਂ ਸ਼ੁਰੂ ਹੁੰਦੀ ਆ, ਜੋ ਭਗਤ ਕਬੀਰ ਜੀ ਨੇ ਕਿਹਾ, ਮਨ ਮਾਰੇ ਬਿਨ ਭਗਤ ਨਾ ਹੋਈ। ਅੱਗੇ ਵਿਚਾਰ ਫੇਰ ਕਿਸੇ ਦਿਨ ਕਰਾਂਗੇ। ਸੋ ਹੋਪ ਤੁਹਾਨੂੰ ਸਮਝ ਲੱਗ ਗਈ ਹੋਏਗੀ, ਜੇ ਅਸੀਂ ਮਨ ਨੂੰ ਮਾਰ ਦਾਂਗੇ ਤਾਂ ਬਚ ਜਾਂਗੇ, ਅਮਰ ਹੋ ਜਾਂਗੇ ਤੇ ਰੱਬ ਦੇ ਘਰੇ ਪਹੁੰਚ ਜਾਂਗੇ। ਜੇ ਨਾ ਮਾਰਿਆ ਤੇ ਇਹਨੇ ਸਾਨੂੰ ਮਾਰ ਦੇਣਾ। ਇਹ ਜੰਗ ਹੈ। ਤੇ ਮਰਦਾ ਨਾ ਤੇ ਸਰੀਰ ਮਰਦਾ, ਤੁਹਾਨੂੰ ਸਮਝ ਲੱਗ ਗਈ ਹੋਏਗੀ, ਨਾ ਆਤਮਾ ਮਰਦੀ ਹੈ, ਪੁਆੜਾ ਸਾਰਾ ਇਹਦਾ ਹੀ ਹੈ। ਸੋ ਅੱਜ ਦੇ ਲਈ ਇੰਨਾ ਕੁ। ਬੋਲਦਿਆਂ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।